ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਵਿਖੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਸੰਬੰਧੀ ਇੱਕ ਜਾਗਰੂਕਤਾ ਕੈਂਪ ਦਾ ਕੀਤਾ ਗਿਆ ਆਯੋਜਨ। ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਵਾਲੇ ਦੋ ਦੋਸ਼ੀ ਕੀਤੇ ਗਏ ਕਾਬੂ। ਜੰਡਿਆਲਾ ਗੁਰੂ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਗਈ ਫਾਇਰਿੰਗ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਵਿਖੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਸੰਬੰਧੀ ਇੱਕ ਜਾਗਰੂਕਤਾ ਕੈਂਪ ਦਾ ਆਯੋਜਨ ਅਠਾਸੀ ਫੁੱਟ ਰੋਡ ਉੱਪਰ ਕੀਤਾ ਗਿਆ, ਜਿੱਥੇ ਅੰਮ੍ਰਿਤਸਰ ਪੁਲਿਸ ਦੇ deputy commissioner of police Satbir Singh ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਨੌਜਵਾਨ ਪੀੜ੍ਹੀ, ਖਾਸ ਕਰ ਬੱਚਿਆਂ ਨੂੰ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋਣ ਦੀ ਅਪੀਲ ਕੀਤੀ ਗਈ ਅਤੇ ਖੇਡਾਂ ਵਿੱਚ ਚੰਗਾ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਇਨਾਮ ਵੰਡ ਸਨਮਾਨਿਤ ਕੀਤਾ ਗਿਆ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਜਿਹੜਾ ਹੈਗਾ ਅਸੀਂ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਹ ਫੰਕਸ਼ਨ ਰੱਖਿਆ ਸੀ, ਜਿਹਨੂੰ ਬਹੁਤ ਹੀ ਅੱਛੇ ਢੰਗ ਦੇ ਨਾਲ ਪਰਫੋਰਮ ਕੀਤਾ ਗਿਆ, ਜੋ ਵੀ ਨਸ਼ਿਆਂ ਦੇ ਖਿਲਾਫ ਉਹਨਾਂ ਨੂੰ ਵੱਖਰੇ ਵੱਖਰੇ ਜਿਹੜੇ ਹੈਗੇ ਆ ਸਕਿੱਟ ਦਿਖਾਏ ਗਏ ਔਰ ਅੱਛੇ ਡਾਕਟਰ ਬੁਲਾ ਕੇ ਉਹਨਾਂ ਨੂੰ ਸਮਝਾਇਆ ਗਿਆ ਕਿ ਵੀ ਨਸ਼ਿਆਂ ਨੂੰ ਕਿੱਦਾਂ ਨਸ਼ਿਆਂ ਤੋਂ ਬਚ ਸਕਦੇ ਆ ਔਰ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਸਾਰਾ ਸਿਸਟਮ ਠੀਕ ਹੋ ਸਕਦਾ ਹੈ। ਜੀ ਹਾਂ, ਇਸ ਵਿੱਚ ਘੱਟੋ ਘੱਟ ਅਸੀਂ ਛੇ ਪ੍ਰੋਗਰਾਮ ਹੋਰ ਕਰਨ ਜਾ ਰਹੇ ਹਾਂ, ਜਿਹੜੇ ਵੱਖਰੇ ਵੱਖਰੀ ਜਗ੍ਹਾ ਦੇ ਉੱਪਰ ਇਹ ਸਾਰੇ ਅੰਮ੍ਰਿਤਸਰ ਸਿਟੀ ਦੇ ਵਿੱਚ ਰੱਖੇ ਆ, ਉਹ ਕਰਨ ਜਾ ਰਹੇ ਹਾਂ। ਬਸ ਲੋ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ, ਕਿਉਂਕਿ ਜਿੰਨੀ ਦੇਰ ਪਬਲਿਕ ਦਾ ਸਹਿਯੋਗ ਨਹੀਂ ਮਿਲਦਾ, ਇਕੱਲੀ ਪੁਲਿਸ ਉਨੀ ਦੇਰ ਕੰਮ ਵੀ ਨਹੀਂ ਕਰ ਸਕਦੀ। ਸੋ ਪਬਲਿਕ ਦਾ ਸਹਿਯੋਗ ਜਿਹੜਾ ਹੈਗਾ ਬਹੁਤ ਜ਼ਰੂਰਤ ਆ ਸਾਨੂੰ, ਵੀ ਜੋ ਆਪਣੇ ਏਰੀਏ ਦੇ ਵਿੱਚ ਕਿਤੇ ਵੀ ਨਸ਼ਾ ਵਿਕਦਾ ਹੈ, ਉਹ ਪੁਲਿਸ ਤੱਕ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ। ਬਾਕੀ ਅਸੀਂ ਆਪਣੇ ਲੈਵਲ 'ਤੇ ਹੀ ਬਹੁਤ ਜ਼ਿਆਦਾ ਐਫਰਟਸ ਕਰ ਰਹੇ ਹਾਂ ਕਿ ਵੀ ਸ਼ਹਿਰ ਦੇ ਵਿੱਚ ਨਸ਼ਾ ਕਿਸੇ ਤਰ੍ਹਾਂ ਦਾ ਵਿਕੇ ਨਾ। ਹੈਲਪ ਨੰਬਰ ਤਾਂ ਸੌ ਨੰਬਰ ਹੈਗਾ ਸਾਡਾ ਆਲਰੇਡੀ ਚੱਲਦਾ ਆ, ਉੱਥੇ ਦੱਸ ਸਕਦੇ ਹਾਂ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ ਅਤੇ ਰੰਗਲਾ ਪੰਜਾਬ ਅਤੇ ਖੁਸ਼ਹਾਲ ਪੰਜਾਬ ਬਣਾਉਣ ਦੇ ਲਈ, ਪੰਜਾਬ ਵਿੱਚ ਵਰੇ ਨਸ਼ਿਆਂ ਦੇ ਕੋਹੜ ਨੂੰ ਬਾਹਰ ਕੱਢਣ ਦੇ ਲਈ ਔਰ ਨੌਜਵਾਨ ਜਵਾਨੀ ਨੂੰ ਖੇਡਾਂ 'ਚ ਰੁਝਾਨ ਲਗਾਉਣ ਲਈ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਜੰਗੀ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਅੰਮ੍ਰਿਤਸਰ ਦੀ ਗੁਰੂ ਨਗਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਸੈਮੀਨਾਰ ਕੀਤਾ ਗਿਆ, ਜਿਹਦੇ ਵਿੱਚ ਨੌਜਵਾਨਾਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਕਿ ਆਪਣੀ ਜਵਾਨੀ ਨੂੰ ਹੋਰ ਵਧੀਆ ਬਣਾਉਣ ਦੇ ਲਈ ਖੇਡਾਂ 'ਚ ਰੁਝਾਨ ਰੱਖਣ ਤੇ ਮਾਪਿਆਂ ਨੂੰ ਵੀ ਸੁਨੇਹਾ ਦਿੱਤਾ ਗਿਆ ਕਿ ਬੱਚਿਆਂ ਨੂੰ ਖੇਡਾਂ 'ਚ ਲਗਾਉਣ ਤਾਂ ਜੋ ਨਸ਼ਿਆਂ ਦੀ ਦਲਦਲ ਤੋਂ ਲੋਕ ਬਾਹਰ ਆਉਣ, ਜਵਾਨੀ ਬਚਾਈ ਜਾ ਸਕੇ ਤੇ ਸੁਨੇਹਾ ਆਪਣਾ ਰੰਗਲਾ ਪੰਜਾਬ ਵਧੀਆ ਖੁਸ਼ਹਾਲ ਹੋ ਸਕੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਵਾਲੇ ਯੂਐਸਏ ਤੋਂ ਚੱਲਦੇ ਨੈਟਵਰਕ ਵਿੱਚ ਦੋ ਵਿਅਕਤੀ ਕਾਬੂ ਕੀਤੇ ਗਏ ਹਨ। ਉਹਨਾਂ ਪਾਸੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਅਤੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਅਤੇ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹਦੇ ਚ ਜੀ ਕੱਲ ਪਰਚਾ ਇੱਕ ਦਰਜ ਹੋਇਆ ਸੀਗਾ ਐਨਡੀਪੀਐਸ ਦਾ, ਉਹਦੇ ਚ ਐਸਐਚਓ ਖਾਲੜਾ ਵਿਨੋਦ ਸ਼ਰਮਾ, ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਕੋਈ ਡਿਲੀਵਰੀ ਲੈ ਕੇ ਤਾਂ ਅੱਗੇ ਡਿਲੀਵਰੀ ਦੇਣ ਜਾ ਰਹੇ ਆ। ਉਹਨਾਂ ਨੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ। ਉਹਦੇ 'ਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆਉਂਦੇ ਸੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭਜਾ ਲੈਂਦੇ। ਇਹਨਾਂ ਨੇ ਚੇਜ਼ ਕਰਕੇ ਉਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਉਹਨਾਂ ਕੋਲੋਂ ਸੱਤ ਸੌ ਅੱਸੀ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਇਹਨਾਂ 'ਚ ਦੋਸ਼ੀ ਇੱਕ ਲਵਦੀਪ ਹੈ, ਇੱਕ ਗੁਰਲਾਲ ਹੈ, ਦੋਨੋਂ ਰਾਜੋਕੇ ਪਿੰਡ ਦੇ ਹੈਗੇ। ਤੇ ਰਾਜੋਕੇ ਦਾ ਇੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਰਾਜੋਕੇ ਦਾ ਇੱਕ ਸਤਨਾਮ ਸੱਤਾ ਹੈਗਾ, ਜਿਹੜਾ ਬਾਹਰ ਯੂ ਐਸ ਏ 'ਚ ਹੈ, ਉਹ ਮੇਨ ਕੈਂਡੀਡੇਟ ਹੈਗਾ, ਜਿੱਥੋਂ ਪਾਰੋਂ ਮੰਗਵਾਉਂਦੇ ਆ। ਉਹ ਮੰਗਵਾ ਕੇ ਇਹਨਾਂ ਨੂੰ ਫਿਰ ਭੇਜਦਾ ਲਿੰਕ ਕਿ ਇੱਥੋਂ ਜਾ ਕੇ ਚੱਕ ਲਓ, ਰਿਟਰੀਵ ਕਰਕੇ ਫਿਰ ਜਿੱਥੇ ਅੱਗੇ ਪਹੁੰਚਾਉਣੀ ਹੁੰਦੀ ਹੈ ਉੱਥੇ ਦੱਸ ਦਿੰਦਾ ਵੀ ਉੱਥੇ ਰੱਖ ਕੇ ਤਾਂ ਤੁਸੀਂ ਮੈਨੂੰ ਲੌਂਗੀਟਿਊਡ ਜਾਂ ਉਹਦਾ ਉਹ ਕੋਆਰਡੀਨੇਟਸ ਭੇਜ ਦਿਓ। ਫਿਰ ਇਹ ਅਗਲੀ ਪਾਰਟੀ ਨੂੰ ਕਹਿ ਦਿੰਦਾ ਵੀ ਉੱਥੋਂ ਜਾ ਕੇ ਆਪਣਾ ਸਮਾਨ ਚੱਕ ਲਓ। ਇਸ ਤੋਂ ਇਲਾਵਾ ਜਿਹੜਾ ਅਹ, ਲਵਦੀਪ ਹੈ, ਇਹਦਾ ਭਰਾ ਮਨਪ੍ਰੀਤ, ਉਹ ਪਿਛਲੇ ਸਾਲ ਚੌਥੇ ਮਹੀਨੇ ਅਪ੍ਰੈਲ ਦੋ ਹਜ਼ਾਰ ਤੇਈ ਚ ਇੱਕ ਪਰਚਾ ਦਰਜ ਹੋਇਆ ਸੀ ਸੈਂਤੀ ਕਿਲੋ ਵਾਲਾ, ਉਹ ਵੀ ਚੇਜ਼ ਕਰਕੇ ਪੁਲਿਸ ਪਾਰਟੀ ਨੇ ਫੜਿਆ ਸੀ ਫਾਜ਼ਿਲਕਾ 'ਚ, ਤਾਂ ਉਹਦੇ 'ਚ ਉਹ ਅੰਦਰ ਹੈਗਾ। ਇਹਨਾਂ ਦੋਨਾਂ ਦਾ ਕੋਈ ਹਜੇ ਤੱਕ ਪੁਲਿਸ ਦਾ ਰਿਕਾਰਡ ਐਸਾ ਨਹੀਂ ਸੀਗਾ, ਬਟ ਅੱਗੇ ਹਜੇ ਪੁੱਛਗਿੱਛ ਚੱਲ ਰਹੀ ਹੈ। ਫਾਰਵਰਡ ਕਿਹਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ, ਉਹ ਹਜੇ ਅਸੀਂ ਕਰ ਰਹੇ ਹਾਂ।
ਜੰਡਿਆਲਾ ਗੁਰੂ ਵਿੱਚ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਅਤੇ ਦੋ ਤੋਂ ਤਿੰਨ ਫਾਇਰ ਕੀਤੇ ਗਏ। ਮੌਕੇ ਤੇ ਪਹੁੰਚੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਮੇਰੇ ਗੈਰੇਜ 'ਚ ਇੱਥੇ ਮੈਂ ਗੱਡੀ ਲਾਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ। ਸ਼ੱਕ ਤਾਂ ਦਾ ਕੋਈ ਨਹੀਂ ਜੀ, ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਅਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜੇ ਨੰਬਰ ਤੋਂ ਆ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ। ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ। ਮੈਨੂੰ ਜੀ ਤਕਰੀਬਨ ਕੋਈ ਦੋ ਜਾਂ ਤਿੰਨ ਮਾਰਚ ਤੋਂ ਫੋਨ ਆ ਰਹੇ। ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥਰੈਡ ਕਾਲਸ ਵਗੈਰਾ ਜਾਂ ਕੁਛ ਵੀ ਇੱਦਾਂ ਦੀ ਸ਼ਰਾਰਤ ਅਨੁਸਾਰ।
ਹੁਣ ਸਾਨੂੰ ਇਤਲਾਹ ਮਿਲੀ ਆ ਵੀ ਇੱਥੇ ਨਾ ਅਰਪਿਤ ਜੈਨ ਸਨ ਆਫ ਸੁਰੇਸ਼ ਜੈਨ, ਇੱਥੋਂ ਦੇ ਆਪਣੇ ਸਾਬਣ ਵਾਲੀ ਗਲੀ ਜੰਡਿਆਲਾ ਦੇ ਨੇ, ਜੋ ਚੌੜਾ ਬਾਜ਼ਾਰ 'ਚ ਨਾ ਜਿਊਲਰੀ ਦੀ ਦੁਕਾਨ ਹੈ। ਇੱਥੇ ਨਾ ਸੱਟ ਆ ਆਪਣੇ ਦੀ ਗੈਰੇਜ ਬਣਾਈ ਇਹਨਾਂ ਨੇ ਆਪਣੀ ਦੁਕਾਨ ਵਿੱਚ, ਕਾਰ ਕੂਰ ਲਾਉਂਦੇ ਨੇ। ਉੱਥੇ ਨਾ ਦੋ ਆਏ ਅਣਪਛਾਤੇ ਮੋਟਰ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਤੇ ਫਾਇਰ ਕਰਕੇ ਤੇ ਇੱਧਰ ਭੱਜ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਇਹ ਪਤਾ ਪਤਾ ਕੀਤਾ ਉਹਨਾਂ ਨੇ ਮੈਨੂੰ ਪਹਿਲਾਂ ਵੀ ਵੈਸੇ WhatsApp ਤੇ ਧਮਕੀਆਂ ਆਉਂਦੀਆਂ ਸੀ, ਪਰ ਇਹਨੇ ਇਤਲਾਹ ਨੀ ਕੋਈ ਦਿੱਤੀ ਸਾਨੂੰ ਪਹਿਲਾਂ। ਹਾਂ, ਦੋ ਮੁ- ਅਹ ਨੌਜਵਾਨ ਇਹਦੇ ਪਤਾ ਮੂੰਹ ਬੱਧੇ ਸੀ ਉਹਨਾਂ, ਵਲੇਟੇ ਸੀ ਮੂੰਹ ਤੇ ਪਤਾ ਨੀ ਮੋਨੇ ਕੇ ਸਰਦਾਰ ਆ। ਫਿਰ ਮੁੰਡੇ ਜਿਹੜੇ ਵੇਖਿਆ ਉਹਨੇ ਦੂਰੋਂ ਵੇਖਿਆ ਨਾ, ਲਾਗੋਂ ਕੋਈ ਅਜੇ ਆਪਣਾ ਕਿ ਲਾਗੇ ਲਾਗੇ ਕੋਈ ਨਹੀਂ ਹੈਗਾ। ਸੱਤੇ ਕਿਸੇ ਦਾ ਨਾਂ ਲੈਂਦਾ ਸੀ, ਸੱਤਾ ਸੁਨਿਆਰੇ ਅਹ ਨੌਸ਼ਹਿਰੇ ਦਾ ਕੋਈ, ਉਹਦੀ ਆਵਾਜ਼ ਆਉਂਦੀ ਹੈ ਜੀ। ਉਹ ਕਹਿੰਦਾ ਮੈਂ ਸੱਤਾ ਅਹ ਨੌਸ਼ਹਿਰੀ ਹੀ ਬੋਲਦਾ। ਇਹ ਤੇ ਉਹ ਕੋਈ ਲੱਗਦਾ ਕੋਈ ਫਿਰੌਤੀ ਫਾਤੀ ਦਾ ਕੋਈ ਮੰਗਦੇ ਮੰਗਦੇ ਹੋਣਗੇ, ਜਾਂ ਇਹਨਾਂ ਦਾ ਇਹੋ ਹੀ ਕੰਮ ਹੋਣਾ ਜਾਂ ਵੀ ਧਮਕਾ ਕੇ ਪੈਸਾ ਮੰਗੇ ਕੋਈ ਇਹਨਾਂ।
ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਤਸੰਗ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਜਗਤ ਜੋਤੀ ਸੀਨੀਅਰ ਸੈਕੰਡਰੀ ਸਕੂਲ ਰਾਣੀ ਕਾ ਬਾਗ ਅੰਮ੍ਰਿਤਸਰ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਅਤੇ ਕੀਰਤਨ ਇਸ ਸਾਲ ਵੀ ਦਸ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਸਕੂਲ ਕੈਂਪਸ ਵਿੱਚ ਕੀਤਾ ਗਿਆ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਪ੍ਰਿੰਸੀਪਲ ਮੁਕੇਸ਼ ਪੁਰੀ, ਸਰਦਾਰ ਰੇਸ਼ਮ ਸਿੰਘ ਪ੍ਰਧਾਨ, ਪ੍ਰਿੰਸੀਪਲ ਜੀ ਐਸ ਨਾਗਪਾਲ ਸਮੇਤ ਸਮੂਹ ਸਟਾਫ ਮੈਂਬਰਸ ਅਤੇ ਵਿਦਿਆਰਥੀ ਹਾਜ਼ਰ ਸਨ।
ਨਵੇਂ ਸਾਲ ਦੀ ਸ਼ੁਰੂਆਤ, ਨਵਾਂ ਸੈਸ਼ਨ ਜਿਹੜਾ ਉਹ ਸਟਾਰਟ ਹੋ ਰਿਹਾ ਐਜੂਕੇਸ਼ਨ ਦਾ। ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਇਹਦੀ ਸ਼ੁਰੂਆਤ ਕੀਤੀ ਹੈ। ਹਰ ਸਾਲ ਹੀ ਇਹ ਜਦੋਂ ਨਵਾਂ ਸੈਸ਼ਨ ਸਟਾਰਟ ਕਰਦੇ ਨੇ, ਉਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਨੇ। ਸੋ ਅੱਜ ਵੀ ਸੁਖਮਨੀ ਸਾਹਿਬ ਦਾ ਪਾਠ ਕੀਰਤਨ ਹੋਏ ਨੇ। ਸੋ ਮੈਂ ਸਮਝਦਾ ਜਿਹੜਾ ਇਹ ਸਕੂਲ ਹੈ, ਸਾਡੇ ਸ਼ਹਿਰ ਦਾ ਲੀਡਿੰਗ ਸਕੂਲ ਹੈ। ਸੋ ਇਸ ਸਕੂਲ ਨੇ ਬਹੁਤ ਤਰੱਕੀ ਕੀਤੀ ਆ, ਬਹੁਤ ਕੁਆਲਿਟੀ ਐਜੂਕੇਸ਼ਨ ਜਿਹੜੀ ਆ ਉਹ ਬੱਚਿਆਂ ਨੂੰ ਦਿੱਤੀ ਆ। ਮੈਂ ਸਮਝਦਾ ਵੀ ਸਕੂਲ ਜਿਹੜੇ ਨੇ ਸਮਾਜ ਦੇ ਹਰ, ਜਿਸ ਤਰ੍ਹਾਂ ਸਾਡਾ ਰਾਣੀ ਕਾ ਬਾਗ ਆ, ਇੱਥੇ ਸਕੂਲ ਆ, ਇਹ ਸਕੂਲ ਦੇ ਬੱਚੇ ਜਿਹੜੇ ਨੇ ਇੱਥੋਂ ਐਜੂਕੇਸ਼ਨ ਲੈ ਕੇ ਚੰਗੇ ਚੰਗੇ ਫੀਲਡ 'ਚ ਗਏ ਨੇ। ਆਈ ਪੀ ਐਸ ਵੀ ਬਣੇ ਨੇ, ਡਾਕਟਰ ਵੀ ਬਣੇ ਨੇ, ਇੰਜੀਨੀਅਰ ਵੀ ਬਣੇ ਨੇ।
ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਨਾ, ਕਿਉਂਕਿ ਅੱਜ ਬੜਾ ਸ਼ੁਭ ਦਿਨ ਆ, ਹੁਣੇ ਹੀ ਭੋਗ ਪਏ ਨੇ। ਸੋ ਅੱਜ ਦੇ ਦਿਨ ਇਹੋ ਅਰਦਾਸ ਕਰਨੇ ਆ ਕਿ ਸਕੂਲ ਹੋਰ ਵੀ ਤਰੱਕੀ ਕਰੇ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜੈ ਹੋ ਕਲੱਬ ਵੱਲੋਂ ਗੀਤ ਸ਼ਕਤੀ ਨਗਰ ਵਿੱਚ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਆਯੋਜਨ ਮੁਖੀ ਵਿੱਕੀ ਦੱਤ ਵੱਲੋਂ ਕੀਤਾ ਗਿਆ, ਜਿਸ ਵਿੱਚ ਬੱਚਿਆਂ ਦੀਆਂ ਬਿਮਾਰੀਆਂ, ਦੰਦਾਂ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ ਅਤੇ ਹੱਡੀਆਂ ਦੀਆਂ ਬਿਮਾਰੀਆਂ ਅਤੇ ਮੁਫਤ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ। ਇਸ ਕੈਂਪ ਵਿੱਚ ਸੱਤ ਸੌ ਦੇ ਕਰੀਬ ਲੋਕਾਂ ਦਾ ਚੈੱਕਅਪ ਕਰਵਾਇਆ ਗਿਆ ਅਤੇ ਇਹ ਕੈਂਪ ਇਸੇ ਤਰ੍ਹਾਂ ਜਾਰੀ ਰਹੇਗਾ।
ਅੱਜ ਜੈ ਹੋ ਕਲੱਬ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ, ਮੈਂ ਸਮਝਦਾ ਕਿ ਸਮੇਂ ਦੀ ਲੋੜ ਦੇ ਅਨੁਸਾਰ, ਲੋਕਾਂ ਦੀ ਲੋੜ ਦੇ ਅਨੁਸਾਰ ਜਿਹੋ ਜਿਹੇ ਸੋਸ਼ਲ ਵਰਕ ਵਿੱਕੀ ਦੱਤਾ ਕਰਦਾ ਹੈ, ਬੇਹੱਦ ਜਿਹੜੇ ਉਹ ਸਰਾਹੁਣਯੋਗ ਨੇ, ਉਹਨਾਂ ਨੂੰ ਸਲਾਹੁਣਾ ਚਾਹੀਦਾ। ਔਰ ਮੇਰੇ ਖਿਆਲ ਦੇ ਮੁਤਾਬਕ ਕਿ ਸਾਰੇ ਲੋਕਾਂ ਨੂੰ ਰੀਸ ਵੀ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਸੋਸ਼ਲ ਵਰਕ ਕਰਨੇ ਚਾਹੀਦੇ ਨੇ, ਕਿਉਂਕਿ ਸਮਾਜ 'ਚ ਨਾ ਬਹੁਤ ਸਾਰੀਆਂ ਲੋੜਾਂ ਨੇ ਜਿਹੜੀਆਂ ਪੂਰੀਆਂ ਨਹੀਂ ਹੋ ਸਕਦੀਆਂ। ਹਰ ਬੰਦੇ ਨੂੰ ਆਪਣੀ ਜ਼ਿੰਦਗੀ ਜੀਣ ਦੇ ਨਾਲ ਨਾਲ ਆਪਣੇ ਘਰ ਦੇ ਪ੍ਰਤੀ ਜਾਂ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਨਾਲ ਨਾਲ ਕਿਤੇ ਨਾ ਕਿਤੇ ਸਮਾਜ ਦੀਆਂ ਲੋੜਾਂ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤੁਹਾਡੇ ਕੋਲ ਬਹੁਤ ਸਾਰਾ ਕੁਝ ਇਹੋ ਜਿਹਾ ਹੁੰਦਾ ਜਿਹੜਾ ਦੂਜਿਆਂ ਕੋਲ ਨਹੀਂ ਹੁੰਦਾ। ਤੁਸੀਂ ਕਿਸੇ ਲਈ ਬੋਲ ਵੀ ਸਕਦੇ ਹੋ, ਤੁਸੀਂ ਕਿਸੇ ਦੀ ਆਵਾਜ਼ ਵੀ ਬਣ ਸਕਦੇ ਹੋ, ਤੁਸੀਂ ਕਿਸੇ ਦੀ ਮੈਡੀਕਲ ਕੈਂਪ ਲਾ ਕੇ ਉਹਦੀ ਸਹਾਇਤਾ ਕਰ ਸਕਦੇ ਹੋ, ਲੋਕਾਂ ਕੋਲ ਦਵਾਈਆਂ ਨਹੀਂ ਹੈਗੀਆਂ, ਕਿਸੇ ਨੂੰ ਰਾਸ਼ਨ ਦੇ ਸਕਦੇ ਹੋ। ਮਤਲਬ ਕਈ ਤੁਹਾਡੇ ਕੋਲ ਇਹਨਾਂ ਚੀਜ਼ਾਂ ਦਾ ਭੰਡਾਰ ਹੁੰਦਾ ਕਿ ਜਿਹੜੀਆਂ ਤੁਹਾਡੇ ਕੰਮ ਵੀ ਨਹੀਂ ਆਉਂਦੀਆਂ ਔਰ ਤੁਸੀਂ ਲੋਕਾਂ ਨੂੰ ਵੀ ਨਹੀਂ ਦਿੰਦੇ। ਸੋ ਐਫਰਟ ਇਹੋ ਜਿਹੇ ਨਾਲ ਨਾਲ ਸਮਾਜ ਦੇ ਜ਼ਰੂਰ ਕਰਨੇ ਚਾਹੀਦੇ ਨੇ ਕਿ ਸਮਾਜ ਦੀਆਂ ਲੋੜਾਂ ਨੂੰ ਦੇਖ ਕੇ ਕਿਤੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ, ਕਿਤੇ ਕਿਸੇ ਤਰੀਕੇ ਦੀ ਵੀ ਟਿਊਸ਼ਨ ਦੇ ਸਕਦੇ ਹੋ, ਕੋਚਿੰਗ ਦੇ ਸਕਦੇ ਹੋ। ਤੁਸੀਂ ਪੜ੍ਹੇ ਲਿਖੇ ਲੋਕ, ਹਰ ਬੰਦੇ ਕੋਲ ਦੇਣ ਲਈ ਕੁਛ ਨਾ ਕੁਛ ਜ਼ਰੂਰ ਹੁੰਦਾ, ਉਹਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਜਿਹੜਾ ਦੇਣ ਦਾ।
ਜੈ ਹੋ ਕਲੱਬ ਮੁਹੱਲਾ ਕਲੀਨਿਕ ਅਤੇ ਲੈਬ ਦੇ ਇੱਕ ਸਾਲ ਪੂਰਾ ਹੋਣ ਤੇ ਅੱਜ ਜੈ ਹੋ ਕਲੱਬ ਦੀ ਟੀਮ ਵੱਲੋਂ ਇੱਕ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਹੱਡੀਆਂ ਦੇ ਮਾਹਿਰ ਡਾਕਟਰ, ਅੱਖਾਂ ਦੇ ਮਾਹਿਰ ਡਾਕਟਰ, ਦੰਦਾਂ ਦੇ ਮਾਹਿਰ ਡਾਕਟਰ, ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਅਤੇ ਔਰਤਾਂ ਦੇ ਮਾਹਿਰ ਡਾਕਟਰਾਂ ਵੱਲੋਂ ਲੋਕਾਂ ਦਾ ਚੈੱਕ ਚੈੱਕਅਪ ਕੀਤਾ ਗਿਆ।
ਇੱਕ ਭਾਰਤੀ ਅਰਥ ਸ਼ਾਸਤਰੀ ਅਤੇ ਸਿਵਲ ਸੇਵਕ ਮੌਂਟੇਕ ਸਿੰਘ ਆਹਲੂਵਾਲੀਆ ਨੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਬੜਾ ਹਨੂਮਾਨ ਮੰਦਿਰ ਵਿਖੇ ਆਸ਼ੀਰਵਾਦ ਲਿਆ ਅਤੇ ਹਨੂਮਾਨ ਮੰਦਿਰ ਦੇ ਡਾਕਟਰ ਰਕੇਸ਼ ਸ਼ਰਮਾ ਅਤੇ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਤੂੰ ਹੀ ਮਾਤਾ, ਤੂੰ ਹੀ ਪਿਤਾ ਹੈ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਘਰਿੰਡਾ ਵੱਲੋਂ ਦੋ ਕਿਲੋ ਦੋ ਸੌ ਬਾਨਵੇਂ ਗ੍ਰਾਮ ਹੈਰੋਇਨ ਅਤੇ ਦੋ ਲੱਖ ਪੰਜਾਹ ਹਜ਼ਾਰ ਡਰੱਗ ਮਨੀ ਸਮੇਤ ਇੱਕ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਨਗਰ ਨਿਗਮ ਅੰਮ੍ਰਿਤਸਰ ਵੱਲੋਂ ਮਾਨ ਸਿੰਘ ਗੇਟ ਵਿਖੇ ਲਗਾਇਆ ਗਿਆ ਲੰਗਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad Boy baby ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਚੀਫ ਸੈਨੀਟਰੀ ਇੰਸਪੈਕਟਰ ਐਸੋਸੀਏਸ਼ਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਮਹਾਸ਼ਿਵਰਾਤਰੀ ਦੇ ਪਰਵ ਦੇ ਸਬੰਧ ਵਿੱਚ ਮਾਨ ਸਿੰਘ ਗੇਟ ਸੈਨੀਟਰੀ ਦਫ਼ਤਰ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ, ਸਿਹਤ ਅਫਸਰ ਡਾਕਟਰ ਕਿਰਨ ਕੁਮਾਰ, ਏਐਮਓ ਡਾਕਟਰ ਰਮਾ ਰਾਣੀ, ਸੁਪਰੀਡੈਂਟੈਂਟ ਸਿਹਤ ਵਿਭਾਗ ਨੀਰਜ ਭੰਡਾਰੀ, ਵਿਨੋਦ ਬਿੱਟਾ, ਕੇਵਲ ਕੁਮਾਰ, ਸੁਰਿੰਦਰ ਕੁਮਾਰ ਟੋਨਾ ਅਤੇ ਕਸਤੂਰੀ ਲਾਲ ਨੇ ਲੰਗਰ ਦੀ ਸੇਵਾ ਨਿਭਾਈ ਅਤੇ ਸਭ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਰਵ ਦੀ ਵਧਾਈ ਦਿੱਤੀ ਗਈ।
ਅੱਜ ਜਿਹੜਾ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਅੱਜ ਜਿਹੜਾ ਹੈਗਾ chief sanitary inspector, sanitary inspector ਦੇ ਸਮੂਹ ਸਟਾਫ ਵੱਲੋਂ ਜਿਹੜਾ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਹੈ। ਮੈਂ ਮਹਾਸ਼ਿਵਰਾਤਰੀ ਦੇ ਅਵਸਰ ਤੇ ਜਿਹੜਾ ਹੈਗਾ ਸਮੂਹ ਹੈਲਥ ਵਰਕਰਸ ਨੂੰ, ਸਮੂਹ ਸੈਨੇਟਰੀ ਇੰਸਪੈਕਟਰ ਨੂੰ, ਚੀਫ ਸੈਨੇਟਰੀ ਇੰਸਪੈਕਟਰਸ ਨੂੰ, ਐਮਓ ਸਾਰਿਆਂ ਨੂੰ ਜਿਹੜੇ ਸ਼ੁਭਕਾਮਨਾ ਦਿੰਦਾ ਹੁੰਦਾ ਤੇ ਨਾਲੇ ਭਗਵਾਨ ਸ਼ਿਵ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਇਹ ਨਗਰ ਨਿਗਮ ਦੀ ਜਿਹੜੀ ਉਹ ਸੇਵਾ ਇਹ ਕਰਦੇ ਰਹਿਣ। ਮੈਂ ਇਸ ਕਿਉਂਕਿ ਲੰਗਰ ਜਿਹੜੇ ਕਾਫੀ ਲੱਗਦੇ ਆ, ਖਾਸ ਕਰ ਸ਼ਿਵਰਾਤਰੀ ਦੇ ਉਪਲਕਸ਼, ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਜਿਹੜੇ ਪ੍ਰਬੰਧਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੇ ਨਾਲ ਨਾਲ ਸ਼ਹਿਰ ਦੀ ਸਫਾਈ ਦਾ ਧਿਆਨ ਰੱਖਣ, ਜਿੱਥੇ ਵੀ ਲੰਗਰ ਲਾਏ ਆ ਉੱਥੇ ਡਸਟਬਿਨ ਜ਼ਰੂਰ ਲਗਾਉਣ।
ਅੱਜ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਉੱਤੇ chief sanitary inspector, sanitary inspector association ਵੱਲੋਂ ਅ, ਲੰਗਰ ਭੰਡਾਰਾ ਲਗਾਇਆ ਗਿਆ ਸੀ, ਜਿਸ ਵਿੱਚ ਉਚੇਚੇ ਤੌਰ ਤੇ ਮਾਨਯੋਗ ਐਡੀਸ਼ਨਲ ਕਮਿਸ਼ਨਰ ਸਾਹਿਬ, ਮਾਨਯੋਗ ਡਾਕਟਰ ਰਮਾ ਜੀ, ਹੈਲਥ ਅਫਸਰ ਡਾਕਟਰ ਕਿਰਨ ਜੀ, ਪੰਜਾਬ ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ ਤੋਂ ਵਿਨੋਦ ਕੁਮਾਰ ਬਿੱਟਾ ਜੀ ਅਤੇ ਉਹ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਨੂੰ ਸਾਰਿਆਂ ਦਾ ਜੀ ਆਇਆਂ ਨੂੰ ਆਖਦੇ ਹਾਂ ਔਰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ਿਵਰਾਤਰੀ ਦੀ ਮੁਬਾਰਕ।
ਸ਼ਿਵਰਾਤਰੀ ਦੇ ਦਿਹਾੜੇ ਦੇ ਮੌਕੇ ਦੇ ਉੱਪਰ ਚੀਫ ਸੈਂਟਰੀ ਇੰਸਪੈਕਟਰ ਅਤੇ ਸੈਂਟਰੀ ਇੰਸਪੈਕਟਰ ਐਸੋਸੀਏਸ਼ਨ ਵੱਲੋਂ ਅੱਜ ਲੰਗਰ ਲਗਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪੁੱਜੇ ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਨੇ ਆਖਿਆ ਕਿ ਲੰਗਰ ਲਗਾਉਣੇ ਚੰਗੀ ਗੱਲ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਜਦੋਂ ਲੰਗਰ ਲਗਾਏ ਜਾਣ ਤਾਂ ਵੱਖ-ਵੱਖ ਸੁਸਾਇਟੀਆਂ ਲੰਗਰ ਲਗਾਉਂਦੀ ਹੈ ਸ਼ਹਿਰ ਵਿੱਚ, ਉਹਦੇ ਨਾਲ ਸਫਾਈ ਦਾ ਪ੍ਰਬੰਧ ਵੀ ਪੂਰਾ ਰੱਖਣ। Amritsar fastway khabarnama ਲਈ ਰਕੇਸ਼ ਕੁਮਾਰ।
ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਪੋੜੇ ਵਾਲੇ ਜੀ ਦੇ ਮੰਦਿਰ ਛਿਆਟਾ ਵਿਖੇ ਮੰਦਿਰ ਕਮੇਟੀ ਦੇ ਪ੍ਰਧਾਨ ਅਸ਼ੋਕ ਕੁਮਾਰ ਬੇਦੀ ਅਤੇ ਪ੍ਰਧਾਨ ਦੀਪਕ ਬਹਿਲ ਦੀ ਦੇਖ ਰੇਖ ਹੇਠ ਮਹਾਸ਼ਿਵਰਾਤਰੀ ਦਾ ਪਰਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਕੌਸ਼ਲਦੀਪ ਵੱਲੋਂ ਭਗਵਾਨ ਸ਼ੰਕਰ ਜੀ ਦੇ ਨਾਮ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਸਾਬਕਾ ਕੌਂਸਲਰ ਰਜਨੀ ਸ਼ਰਮਾ ਅਤੇ ਉਹਨਾਂ ਦੇ ਪਤੀ ਰਮਨ ਰੰਮੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸੰਤ ਵਿਸ਼ਾਲ ਜੀ, ਦੀਪਕ ਰਾਮਪਾਲ, ਅਮਨ ਰਾਮਪਾਲ, ਸੰਦੀਪ ਰਾਮਪਾਲ, ਰਕੇਸ਼ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਮਹਾਸ਼ਿਵਰਾਤਰੀ ਦੀ ਸਾਰੇ ਇਲਾਕਾ ਨਿਵਾਸੀਆਂ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਅੱਜ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਬਾਬਾ ਭੋੜੀ ਵਾਲਾ ਮੰਦਿਰ ਛੇਹਰਟਾ ਵਿਖੇ ਸ਼ਿਵਰਾਤਰੀ ਦੇ ਪ੍ਰੋਗਰਾਮ ਕਰਾਏ ਜਾ ਰਹੇ ਜੇ। ਸੱਤ ਦਿਨ ਹੋ ਗਏ ਚੱਲ ਰਹੇ ਪ੍ਰੋਗਰਾਮ, ਜੋ ਕਿ ਅਬ ਸੱਤ ਤਰੀਕ ਨੂੰ ਜਾਗੋ ਕੱਢੀ ਗਈ ਸੀ, ਅੱਠ ਤਰੀਕ ਨੂੰ ਰਾਤੀ ਅੱਠ ਤੋਂ ਬਾਰਾਂ ਵਜੇ ਤੱਕ ਪ੍ਰਭੂ ਦਾ ਗੁਣਗਾਨ ਕੀਤਾ ਗਿਆ। ਇਲਾਕਾ ਨਿਵਾਸੀਆਂ ਨੇ ਆ ਕੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਹਰ ਹਰ ਮਹਾਦੇਵ।
ਹਿਮਲੋਕ ਮੰਦਿਰ ਗਲੀ ਨੰਬਰ ਪੰਜ ਫਤਿਹ ਸਿੰਘ ਕਲੋਨੀ ਵਿਖੇ ਮਹਾਸ਼ਿਵਰਾਤਰੀ ਦੇ ਪਰਵ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਬੱਬੀ ਪਹਿਲਵਾਨ ਮੁੱਖ ਤੌਰ ਤੇ ਉਪਸਥਿਤ ਹੋਏ ਅਤੇ ਸਭ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਰਵ ਦੀ ਵਧਾਈ ਦਿੱਤੀ ਗਈ। ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਵੱਲੋਂ ਏਕਤਾ ਪਾਰਕ ਦੇ ਨਜ਼ਦੀਕ ਗੁਰਬਖਸ਼ ਨਗਰ ਵਿਖੇ ਦਸ ਤੋਂ ਸੋਲਾਂ ਮਾਰਚ ਤੱਕ ਸ਼੍ਰੀਮਦ ਭਾਗਵਤ ਕਥਾ ਗਿਆਨ ਯੱਗ ਕਰਵਾਇਆ ਜਾ ਰਿਹਾ ਹੈ, ਜਿਸ ਸੰਬੰਧੀ ਕਲਸ਼ ਯਾਤਰਾ ਕੱਢੀ ਗਈ। ਇਹ ਕਲਸ਼ ਯਾਤਰਾ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਵਾਪਸ ਗੁਰਬਖਸ਼ ਨਗਰ ਵਿਖੇ ਸੰਪੰਨ ਹੋਈ। ਵਿਆਸ ਪੂਜਿਆ ਸ਼੍ਰੀ ਨਵਨੀਤ ਕ੍ਰਿਸ਼ਨ ਕੌਸ਼ਿਕ ਜੀ ਸ਼੍ਰੀ ਵਰਿੰਦਾਵਨ ਵਾਲੇ ਕਥਾ ਦਾ ਉਚਾਰਨ ਕਰਨਗੇ। ਪ੍ਰਧਾਨ ਸੁਸ਼ੀਲ ਸਿਤਾਰਾ, ਮੁੱਖ ਸੇਵਾਦਾਰ ਵਿਵੇਕ ਕੁਮਾਰ ਵੀ ਹਾਜ਼ਰ ਸਨ।
कुल देवी माँ भद्रकाली के आशीर्वाद से श्री महाकाली यात्रा सेवा संघ परिवार दूसरी बार श्रीमद् भागवत कथा का आयोजन मेरे ठाकुर जी और मेरी किशोरी जी की कृपा से है। वैसे तो हम इस योग नहीं हैं कि ठाकुर जी का कोई भी कार्य कर सके, ये तो मेरे गोविंद ने कृपा की है कि इस बार गुरबख्श नगर एकता पार्क के सामने गली में ठाकुर जी का भव्य भागवत कथा का आयोजन श्री महाकाली यात्रा सेवा संघ परिवार के ये सभी परिवार के हमारे सदस्य हैं।
ਸਨਾਤਨ ਧਰਮ ਸ਼ਿਵ ਮੰਦਿਰ ਪੀਲੀ ਕਲੋਨੀ ਖੰਡਵਾਲਾ ਵਿਖੇ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਸੰਕੀਰਤਨ ਕੀਤੇ ਗਏ। ਪੰਡਿਤ ਗੋਲਡੀ ਸ਼ਰਮਾ ਵੱਲੋਂ ਪੂਜਾ ਅਰਚਨਾ ਕੀਤੀ ਗਈ। ਅਜੇ ਥਾਪਾ, ਅਸ਼ਵਨੀ ਠਾਕੁਰ, ਪ੍ਰਿੰਸ ਬੇਦੀ, ਰਿਤਿਕ ਸ਼ੇਤਰੀ, ਹੇਮੰਤ ਕੁਮਾਰ, ਕੇਸ਼ਵ ਵੀ ਹਾਜ਼ਰ ਸਨ।
ਪ੍ਰੋਗਰਾਮ ਸ਼ਿਵਰਾਤਰੀ ਕੀਤੀ ਮਨਾਈ ਜੀ ਅਸੀਂ। ਇਹ ਸਾਡਾ ਸਨਾਤਨ ਸ਼ਿਵ ਮੰਦਰ ਜਿਹੜਾ ਆ ਪ- ਪੀਲੀ ਕਲੋਨੀ ਖੰਡਵਾਲਾ ਵਿਖੇ ਪਿਛਲੇ ਵੀਹ ਬਾਈ ਸਾਲ ਤੋਂ ਸ਼ਿਵਰਾਤਰੀ ਦਾ ਤਿਉਹਾਰ ਮਨਾ ਰਿਹਾ ਤੇ ਐਤਕਾਂ ਵੀ ਅਸੀਂ ਸ਼ਿਵਰਾਤਰੀ ਮਨਾਈ ਸੀ ਤੇ ਅੱਜ ਸ਼ਿਵਰਾਤਰੀ ਦੇ ਸ਼ਿਵਾਂ ਦੇ ਵਿਆਹ ਦੇ ਸੰਬੰਧ ਵਿੱਚ ਅਸੀਂ ਭੰਡਾਰਾ ਲਾਉਣ ਜਾ ਰਹੇ ਹਾਂ ਔਰ ਸੇਵਾ ਸੇਵਾ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ।
ਰੂਪਨਗਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਮਹਾਸ਼ਿਵਰਾਤਰੀ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ ਮੁੱਖ ਤੌਰ ਤੇ ਉਪਸਥਿਤ ਹੋਏ ਅਤੇ ਸਭ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ ਗਈ। ਇਸ ਮੌਕੇ ਪਰਮਜੀਤ ਚੋਪੜਾ, ਦਾਰਾ ਕੌਂਸਲਰ ਵੀ ਹਾਜ਼ਰ ਸਨ।
ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਹਫ਼ਤਾਵਾਰੀ ਗੁਰਮਤਿ ਸਮਾਗਮ ਸ਼੍ਰੀਮਤੀ ਸੁਮਨ ਅਤੇ ਸ਼੍ਰੀ ਹਰਕੇਸ਼ ਆਨੰਦ ਦੇ ਗ੍ਰਹਿ ਅਸਥਾਨ ਗ੍ਰੀਨਫੀਲਡ ਮਜੀਠਾ ਰੋਡ ਵਿਖੇ ਕਰਵਾਇਆ ਗਿਆ। ਸਿੱਖ ਕੌਮ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਰਿੰਕੂ ਵੀਰ ਜੀ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੁਸਾਇਟੀ ਦੇ ਪ੍ਰਧਾਨ ਲਖਬੀਰ ਸਿੰਘ ਗਿੱਲ, ਮੀਤ ਪ੍ਰਧਾਨ ਕਿਰਪਾਲ ਸਿੰਘ, ਰਮਿੰਦਰ ਰੰਮੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਅੱਜ ਸਾਲਾਨਾ ਪ੍ਰੋਗਰਾਮ ਸ੍ਰੀ ਹਰਕੇਸ਼ ਆਨੰਦ ਕੱਪੜੇ ਵਾਲੇ, ਜਿਹੜੇ ਕਿ ਹਰ ਸਾਲ ਬਹੁਤ ਧੂਮ ਧਾਮ ਨਾਲ ਇਸ ਇਲਾਕੇ ਦੇ ਵਿੱਚ ਗੁਰਬਾਣੀ ਦੇ ਨਾਲ ਸੰਗਤ ਨੂੰ ਜੋੜਦੇ ਆ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਵਾ। ਇਹ ਪਰਿਵਾਰ ਬਹੁਤ ਹੀ ਰੱਬ ਨਾਲ ਜੁੜਿਆ, ਗੁਰੂ ਰਾਮਦਾਸ ਨਾਲ ਜੁੜਿਆ ਵਾ। ਇਹਨਾਂ ਨੂੰ ਦਾਸ ਵੱਲੋਂ ਮੁੱਖ ਸੇਵਾਦਾਰ ਹੁੰਦਿਆਂ ਅਤੇ ਸਮੂਹ ਸੁਸਾਇਟੀ ਦੇ ਮੈਂਬਰਾਂ ਵੱਲੋਂ ਬਹੁਤ ਬਹੁਤ ਵਧਾਈਆਂ।
ਮਹਾਰਿਸ਼ੀ ਦਇਆਨੰਦ ਸਰਸਵਤੀ ਜੀ ਦੀ ਦੋ ਸੌਵੀਂ ਜਯੰਤੀ ਅਤੇ ਬੌਧ ਉਤਸਵ ਦੇ ਮੌਕੇ ਤੇ ਆਰਿਆ ਸਮਾਜ ਸ਼ਕਤੀ ਨਗਰ ਅੰਮ੍ਰਿਤਸਰ ਦੇ ਵਿਹੜੇ ਵਿੱਚ ਅੱਠ ਮਾਰਚ ਦੋ ਹਜ਼ਾਰ ਚੌਵੀ ਤੋਂ ਦਸ ਮਾਰਚ ਦੋ ਹਜ਼ਾਰ ਚੌਵੀ ਤੱਕ ਚਤੁਰਵੇਦ ਸ਼ਤਕਾਮ ਯੱਗ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਨੀਲਮ ਕਾਮਰਾ, ਆਰਿਆ ਖੇਤਰੀ ਪ੍ਰਤੀਨਿਧੀ ਸਭਾ ਇੰਦਰਜੀਤ ਠੁਕਰਾਲ, ਜੁਗਲ ਕਿਸ਼ੋਰ ਆਹੂਜਾ, ਰਾਕੇਸ਼ ਮਹਿਰਾ ਹਾਜ਼ਰ ਸਨ।
जो आज़ादी हमें मिली है, उसमें सारा योगदान आर्य समाज और विशेषतः स्वामी दयानंद जी का था। यदि उस समय स्वामी दयानंद जी ना होते तो शायद हमें आज़ादी ना मिलती। वर्ल्ड में, इंडिया में यदि आर्य समाज और डी ए वी को माइनस कर दिया जाए तो हर जगह अंधकार होगा।
ਪਿੰਡ ਰਾਜੇਤਾਲ ਵਿਖੇ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਕਰਵਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਅਰਦਾਸ ਬੇਨਤੀਆਂ ਕੀਤੀਆਂ। ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਅਤੇ ਲੋੜਵੰਦ ਜੋੜਿਆਂ ਦੇ ਆਨੰਦ ਕਾਰਜ ਕੀਤੇ ਗਏ। ਇਸ ਮੌਕੇ ਤੇ ਪ੍ਰਧਾਨ ਬਲਕਾਰ ਸਿੰਘ, ਕੁਲਵੰਤ ਸਿੰਘ ਕੋਕਾ ਕੋਲਾ, ਨਿਰਭੈਲ ਸਿੰਘ ਲਾਡੀ, ਸੋਨੀ ਰਾਜੇਤਾਲ, ਕਰਮਜੀਤ ਮੋਨੂ, ਗੁਰਪ੍ਰੀਤ ਸਿੰਘ, ਬਚਨ ਸਿੰਘ, ਮੈਂਬਰ ਸੁਖਦੇਵ ਸਿੰਘ, ਬਲਜੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਾਡੇ ਬਾਬਾ ਲੱਖ ਦਾਤਾ ਪੀਰ ਦੇ ਸਾਲਾਨਾ ਮੇਲਾ ਆ। ਸਭ ਤੋਂ ਪਹਿਲਾਂ ਜਿਹੜੇ ਸੰਗਤਾਂ ਆਈਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਵੀ ਦੂਰ ਦੁਰਾਡੇ ਤੋਂ ਸੰਗਤਾਂ ਆਈਆਂ, ਮੇਲੇ ਦੇ ਵਿੱਚ ਨੇ ਰੌਣਕ ਵਧਾਈ ਆ। ਬੜੇ ਸ਼ਾਂਤਮਈ ਪੂਰਵਕ ਤਰੀਕੇ ਨਾਲ ਦਰਸ਼ਨ ਦਿਦਾਰੇ ਉਹਨਾਂ ਨੇ ਕੀਤੇ ਨੇ। ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਜਿਹੜੇ ਸੰਤ ਮਹਾਂਪੁਰਸ਼ ਨਾਲ ਆਏ ਨੇ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸੰਗਤਾਂ ਨਾਲ ਲੈ ਕੇ ਆਏ ਨੇ ਜੀ।
ਸਰਬ ਧਰਮ ਲੰਗਰ ਸੇਵਾ ਸੁਸਾਇਟੀ ਵੱਲੋਂ ਹਰ ਮੱਸਿਆ ਦੇ ਸਬੰਧ ਵਿੱਚ ਮਹੀਨਾਵਾਰ ਲੰਗਰ ਮਜੀਠਾ ਰੋਡ ਵਿਖੇ ਲਗਾਇਆ ਗਿਆ। ਇਹ ਲੰਗਰ ਸੰਸਥਾ ਦੇ ਉਪ ਚੇਅਰਮੈਨ ਸਵਰਗਵਾਸੀ ਵਿਜੇ ਖੰਨਾ ਦੀ ਆਤਮਿਕ ਸ਼ਾਂਤੀ ਲਈ ਸਮਰਪਿਤ ਕੀਤਾ ਗਿਆ। ਇਸ ਮੌਕੇ ਦੇਸ ਰਾਜ ਸੋਈ, ਬਚਨ ਲਾਲ, ਕਿਰਪਾਲ ਸਿੰਘ, ਸੰਜੀਵ ਸ਼ਰਮਾ ਸਮੇਤ ਸਮੂਹ ਮੈਂਬਰਸ ਮੌਜੂਦ ਸਨ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਆਸਾ ਦੀ ਵਾਰ ਦੇ ਪਾਠ ਕੀਰਤਨ ਸਮਾਗਮ ਇਸ ਐਤਵਾਰ ਦਸ ਮਾਰਚ ਦੋ ਹਜ਼ਾਰ ਚੌਵੀ ਸਵੇਰੇ ਅੱਠ ਵਜੇ ਸਰਦਾਰ ਰਣਜੀਤ ਸਿੰਘ ਜੀ ਦੇ ਗ੍ਰਹਿ, ਕੋਠੀ ਨੰਬਰ ਤਿਹੱਤਰ, ਵਰਿੰਦਾਵਨ ਗਾਰਡਨ, ਫਤਿਹਗੜ੍ਹ ਚੂੜੀਆਂ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਮੈਡਮ ਡੋਲੀ ਸਰਬਜੀਤ ਸਿੰਘ ਰਾਜੂ, ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਬੇਨਤੀ ਕਰਤਾ ਸਰਦਾਰ ਰਣਜੀਤ ਸਿੰਘ, ਅਮਰਜੀਤ ਸਿੰਘ ਪਸਰੀਚਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਸੇਵਾ ਮੁਕਤ ਐਸਐਚਓ ਸੰਜੀਵ ਕੁਮਾਰ ਸ਼ਰਮਾ ਵੱਲੋਂ ਟੰਡਨ ਨਗਰ ਬਟਾਲਾ ਰੋਡ ਵਿਖੇ ਬਲਾਕ ਹੋਏ ਸੀਵਰੇਜ ਦੀ ਸਫਾਈ ਕਰਵਾਈ ਗਈ ਅਤੇ ਆਖਿਆ ਗਿਆ ਕਿ ਲੋਕ ਆਪਣੀਆਂ ਸਮੱਸਿਆਵਾਂ ਸੰਬੰਧੀ ਉਹਨਾਂ ਨੂੰ ਕਦੇ ਵੀ ਮਿਲ ਸਕਦੇ ਹਨ। ਇਲਾਕਾ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। ਪੰਜਾਬ ਵਿੱਚ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵੱਲੋਂ ਅੱਠ ਫੀਸਦੀ ਤੈਅਸ਼ੁਦਾ ਫੀਸਾਂ ਤੋਂ ਜ਼ਿਆਦਾ ਵਸੂਲੀ ਕਰਨ ਵਾਲਿਆਂ ਸਕੂਲਾਂ ਵਿਰੁੱਧ ਨੈਸ਼ਨਲ ਯੂਥ ਪਾਰਟੀ ਪੰਜਾਬ ਨੇ ਹੱਲਾ ਬੋਲ ਐਕਸ਼ਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਸਮੂਹ ਮਾਪਿਆਂ ਤੇ ਬੱਚਿਆਂ ਦੇ ਹੱਕ ਵਿੱਚ ਖੜਦਿਆਂ ਪੰਜਾਬ ਸਰਕਾਰ ਦੁਆਰਾ ਬਣਾਏ ਕਾਨੂੰਨ ਦੀ ਹਿਮਾਇਤ ਵਿੱਚ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਨੇ ਪੱਤਰਕਾਰ ਸੰਮੇਲਨ ਵਿੱਚ ਕਿਹਾ ਕਿ ਸਕੂਲ ਵਾਲਿਆਂ ਨੇ ਲੋੜਵੰਦ ਬੱਚਿਆਂ ਨੂੰ ਫ੍ਰੀ ਆਫ ਕੋਸਟ ਐਜੂਕੇਸ਼ਨ ਨਾ ਦੇ ਕੇ ਅਧਿਕਾਰਾਂ ਦੀ ਹਨਨ ਕੀਤਾ ਹੈ ਅਤੇ ਐਕਟ ਦੀ ਵੀ ਉਲੰਘਣਾ ਕੀਤੀ ਹੈ। Guru Tegh Bahadur Nagar welfare society B block ਮਾਲ ਮੰਡੀ ਵਿਖੇ ਸ਼ਿਵਰਾਤਰੀ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਕੇਵਲ ਅਟਵਾਲ, ਮਨਜੀਤ ਸਿੰਘ, ਹਰਭਜਨ ਸਿੰਘ, ਵਿਜੇ ਕੁਮਾਰ, ਜਤਿੰਦਰਪਾਲ ਸਿੰਘ, ਨਿਰੰਕਾਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ਼ਿਵਰਾਤਰੀ ਦੇ ਪਾਵਨ ਉਪਲਕਸ਼ ਦੇ ਮੌਕੇ ਤੇ ਬਟਾਲਾ ਰੋਡ ਗਲੀ ਨੰਬਰ ਛੇ ਰਘੁਨਾਥ ਮੰਦਿਰ ਵਿਖੇ ਸੰਕੀਰਤਨ ਕੀਤਾ ਗਿਆ ਅਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ। ਇਸ ਮੌਕੇ ਤੇ ਪ੍ਰਧਾਨ ਜੋਗਿੰਦਰ, ਰਾਜਕੁਮਾਰ, ਕਮਲ ਕੁਮਾਰ, ਵਿਵੇਕ ਸ਼ਰਮਾ, ਅਸ਼ਵਨੀ ਸ਼ਰਮਾ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਮਹਾਸ਼ਿਵਰਾਤਰੀ ਪਰਵ ਦੇ ਸਬੰਧ ਵਿੱਚ ਗੁਰੂ ਨਾਨਕਪੁਰਾ ਰਾਮਨਗਰ ਕਲੋਨੀ ਇਸਲਾਮਾਬਾਦ ਵਿਖੇ ਤੁਲੀ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ। ਇਸ ਮੌਕੇ ਗੌਤਮ ਤੁਲੀ, ਪਾਰਲ ਤੁਲੀ, ਜੁਗਰਾਜ ਤੁਲੀ, ਸੰਭਵ, ਰੋਸ਼ਨ ਤੁਲੀ, ਪਵਨ ਲਾਲ ਤੁਲੀ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ। ਵੱਡੀ ਗਿਣਤੀ ਵਿੱਚ ਲੋਕਾਂ ਨੇ ਲੰਗਰ ਛਕਿਆ ਤੇ ਮਹਾਸ਼ਿਵਰਾਤਰੀ ਦੀ ਵਧਾਈ ਦਿੱਤੀ ਗਈ।
ਬੰਮ ਬੰਮ।
ਸ਼੍ਰੀ ਰਾਮ ਤੀਰਥ ਸਵਾਮੀ ਵਾਲਮੀਕੀ ਜੀ ਦੀ ਤਪੋ ਭੂਮੀ ਵਿੱਚ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਮਹਾਰਾਜ ਦੀ ਮੂਰਤੀ ਦਾ ਸਥਾਪਨਾ ਦਿਵਸ ਕਰਤਾਰ ਨਗਰ ਛੇਹਰਟਾ ਪੰਡਿਤ ਨਾਨਕ ਚੰਦ ਦੇ ਮਾਤਾ ਪਿਤਾ ਅਤੇ ਬਿਰਧ ਆਸ਼ਰਮ ਦੀਆਂ ਸੰਗਤਾਂ ਵੱਲੋਂ ਸੰਤ ਸੰਮੇਲਨ ਕਰਵਾਇਆ ਗਿਆ। ਸਾਰੇ ਮਹਾਪੁਰਖਾਂ, ਸੰਤਾਂ ਅਤੇ ਮਹਾਤਮਾਵਾਂ ਨੇ ਸ਼ਮੂਲੀਅਤ ਕੀਤੀ। ਸਤਿਕਾਰਯੋਗ ਸਵਾਮੀ ਸਰੂਪਾਨੰਦ ਮਹਾਰਾਜ ਜੀ, ਸਵਾਮੀ ਅਸ਼ੋਕਾ ਆਨੰਦ ਜੀ ਮਹਾਰਾਜ, ਸੁਧਾ ਮਾਤਾ ਜੀ, ਪਰਮ ਸਤਿਕਾਰਯੋਗ ਪ੍ਰੇਮ ਬਹਿਨ ਜੀ, ਬਾਬਾ ਬਲਵਿੰਦਰ ਸਿੰਘ ਜੀ ਕਪੂਰਥਲਾ, ਸ਼੍ਰੀ ਵਿਸ਼ਾਲ ਗੋਲਡੀ ਜੀ, ਸੁਮਿਤ ਸ਼ਾਸਤਰੀ ਜੀ, ਆਰਤੀ ਦੇਵਾ ਜੀ ਮਹਾਰਾਜ ਸਮੇਤ ਸਮੂਹ ਸੰਗਤਾਂ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਅੰਮ੍ਰਿਤਸਰ ਵਿਖੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਸੰਬੰਧੀ ਇੱਕ ਜਾਗਰੂਕਤਾ ਕੈਂਪ ਦਾ ਕੀਤਾ ਗਿਆ ਆਯੋਜਨ। ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਵਾਲੇ ਦੋ ਦੋਸ਼ੀ ਕੀਤੇ ਗਏ ਕਾਬੂ। ਜੰਡਿਆਲਾ ਗੁਰੂ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਗਈ ਫਾਇਰਿੰਗ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।